ਸਾਡਾ ਇੱਕ ਜੁਗਾੜ ਹੈ। ਹਾਂਜੀ। ਹਨਾ, ਇਹ ਪ੍ਰੋਪਰ ਨਹੀਂ ਗਾ। ਹਾਂ, ਦੂਜਾ ਇਹ ਹੈ ਵੀ ਆਪਦੇ ਢਾਂਚੇ ਨੂੰ ਚੱਕ ਕੇ ਅਗਲੇ ਸਾਲ ਪਾਉਂਦੇ ਹੋ ਦੂਜੇ ਖੇਤ ਚ ਲਾ ਲਓ, ਹਨਾ। ਅਸੀਂ ਇਹਦੇ ਉੱਤੇ ਪੋਲੀ ਸ਼ੀਟ ਪਾ ਲੈਣੀ ਹੈ। ਜਦੋਂ ਗਰਮੀ ਆ ਗਈ, ਅਸੀਂ ਉਹ ਪੋਲੀ ਸ਼ੀਟ ਲਾਹ ਦੇਣੀ ਹੈ, ਇਹਦੇ ਉੱਤੇ ਨੈੱਟ ਪਾ ਲੈਣਾ। ਇਹਨੂੰ ਅਸੀਂ ਦੋਨੇ, ਗਰਮੀ ਸਰਦੀ ਦੋਨਾਂ 'ਚ ਇਹ ਤੋਂ ਕੰਮ ਲੈਣਾ। ਠੀਕ, 30-40 ਰੁਪਏ ਕਿਲੋ ਤੱਕ ਹੀ ਹੋ ਜਾਂਦਾ। ਮੰਡੀ ਦਾ ਰੇਟ ਉਹ ਤਾਂ ਤਾਂ ਹੁੰਦਾ। ਕਾਮਯਾਬੀ ਆਪਣੀ ਉਸ ਦੇ ਵਿੱਚ ਹੈ ਵੀ ਆਪਾਂ ਉਹਦੇ ਵਿੱਚ ਕਾਮਯਾਬ ਹੋ ਕੇ ਆਪਾਂ ਫਸਲ ਨੂੰ ਕਰਕੇ ਉਹ ਤੋਂ ਮੁਨਾਫਾ ਲਈਏ, ਹਨਾ। ਇਹ ਲਾਲੀ ਵੀਰੇ ਵੀ ਨਾ ਆਪਾਂ ਇੱਕ ਪ੍ਰਦਰਸ਼ਨੀ ਪਲਾਂਟ ਹੀ ਲਾਏ ਹੋਏ ਆ। ਹਾਂਜੀ। ਵੀ ਅਸੀਂ ਘੱਟ ਖਰਚੇ ਦੇ ਨਾਲ, ਹਨਾ, ਹਾਂਜੀ, ਤੇ ਜਿਵੇਂ ਪੋਲੀ ਹਾਊਸ ਵਿੱਚ ਖੀਰੇ ਹੁੰਦੇ ਆ ਨਾ, ਉਹ ਖੀਰੇ ਅਸੀਂ ਕਿਵੇਂ ਕਰ ਸਕਦੇ ਹਾਂ, ਹਨਾ। ਤੇ ਇਹ ਖੀਰਾ ਲਾਇਆ ਹੋਇਆ ਆਪਾਂ, ਹਨਾ। ਤੇ ਇਹ ਤੁਸੀਂ ਦੇਖ ਰਹੇ ਆ ਵੀ ਆਪਾਂ ਛੋਟੇ ਟਨਲ ਬਣਾ ਕੇ ਉਹਨੂੰ ਤਾਂ ਬੱਧਾ ਹੋਇਆ ਨਾ, ਹਾਂਜੀ। ਜਿਵੇਂ ਪੋਲੀ ਹਾਊਸ ਦੇ ਵਿੱਚ ਕਰਦੇ ਆ ਨਾ, ਤੇ ਇਹ ਉਵੇਂ ਹੀ ਆਪਾਂ ਲਾਇਆ ਹੋਇਆ ਨਾ। ਤੇ ਇਹ ਬਹੁਤ ਹੀ ਘੱਟ ਖਰਚੇ ਦੇ ਵਿੱਚ ਆ ਦੇਖੋ ਵੀ ਇਹ ਉਸੇ ਤਰ੍ਹਾਂ ਦਾ ਖੀਰਾ ਤਿਆਰ ਹੋ ਰਿਹਾ ਹੈ ਨਾ।
ਠੀਕ ਹੈ।
ਕਿੱਡਾ ਇਹ ਉਹੀ ਸੇਮ ਸੀਡਲੈਸ ਖੀਰਾ ਆਪਾਂ ਜਿਹਨੂੰ ਬੋਲਦੇ ਆ, ਇਹ ਉਹ ਖੀਰਾ ਤਿਆਰ ਹੋ ਗਿਆ ਨਾ।
ਠੀਕ।
ਆਈਡੀਏ ਤਾਂ ਇੱਥੇ ਹੁਣ ਜਦੋਂ ਇਸੇ ਕੰਮ 'ਚ ਹੀ ਲੱਗੇ ਹੋਏ ਆ ਨਾ, ਹਾਂਜੀ, ਤੇ ਇਸੇ ਤੇ ਸੋਚਦੇ ਰਹਿੰਦੇ ਆ ਵੀ ਇਹਨੂੰ ਆਪਾਂ ਖਰਚੇ ਨੂੰ ਕਿਵੇਂ ਘਟਾ ਸਕਦੇ ਹਾਂ। ਹੁਣ ਘੱਟ ਖਰਚੇ ਨਾਲ ਅਸੀਂ ਵੀ ਉਹ ਉਸ ਤਰ੍ਹਾਂ ਦੀਆਂ ਕ੍ਰੌਪ, ਜਿੰਨਾ ਪੋਲੀ ਹਾਊਸ 'ਚੋਂ ਅਸੀਂ ਝਾੜ ਲੈਂਦੇ ਹਾਂ, ਜਿਵੇਂ ਖੀਰਾ ਕਰਦੇ ਹਾਂ, ਉਵੇਂ ਅਸੀਂ ਖੀਰਾ ਐਂ ਵੀ ਕਰ ਸਕਦੇ ਹਾਂ।
ਅੱਛਾ।
ਇਹ ਟਰਾਇਲ ਦੇ ਤੌਰ ਤੇ ਇਹ 3 ਕੁ ਕਨਾਲਾਂ ਥਾਂ ਦੇ ਵਿੱਚ ਖੀਰਾ ਲੱਗਿਆ ਹੋਇਆ ਨਾ, ਤੇ ਤੁਸੀਂ ਨਾਲ ਹੀ ਉਹ ਦੇਖਿਆ ਮਟਰ ਵੀ ਆਪਾਂ ਮਲਚ ਕਰਕੇ ਤੇ ਥੱਲੇ ਸ਼ੀਟ ਪਾ ਕੇ ਮਲਚ ਤੇ ਮਟਰ ਲਾਏ ਹੋਏ ਆ ਨਾ, ਤੇ ਉਧਰ ਪਰੇ ਚੱਪਣ ਟਿੰਡੇ ਲੱਗੇ ਹੋਏ ਆ ਨਾ। ਇਹ ਸਾਰੀਆਂ ਸਬਜ਼ੀਆਂ ਜਿੰਨੀਆਂ ਵੀ ਅਸੀਂ ਕਰ ਸਕਦੇ ਆ ਨਾ, ਵੀ ਉਹਨੂੰ ਅਸੀਂ ਘੱਟ ਖਰਚੇ ਨਾਲ ਤੇ ਘੱਟ ਮਿਹਨਤ ਨਾਲ। ਹੁਣ ਜਦੋਂ ਅਸੀਂ ਸ਼ੀਟ ਪਾ ਦਿੰਦੇ ਹਾਂ, ਮਲਚ ਕਰ ਦਿੰਦੇ ਹਾਂ ਉੱਤੇ ਖੇਤ ਦੇ ਵਿੱਚ, ਤਾਂ ਉਹਦੇ ਨਾਲ ਨਦੀਨਾਂ ਦੀ ਸਮੱਸਿਆ ਬਿਲਕੁਲ ਖਤਮ ਹੋ ਜਾਂਦੀ ਹੈ। ਤੇ ਤੁਹਾਡਾ ਜਿਹੜਾ ਮੋਇਸਚਰ ਆ ਉਹ ਧਰਤੀ ਦਾ, ਉਹ ਮੇਨਟੇਨ ਬਣਿਆ ਰਹਿੰਦਾ, ਹਨਾ। ਇੱਕ ਤੁਹਾਡੀ ਫਸਲ ਆ ਜਿਹੜੀ ਉਹ ਜਿੰਨਾ ਕੁ ਉਹਨੂੰ ਨਮੀ ਚਾਹੀਦੀ ਹੈ ਥੱਲੇ ਧਰਤੀ ਵਿੱਚ, ਉਹ ਵੀ ਤੁਹਾਡੀ ਬਣੀ ਰਹਿੰਦੀ ਹੈ। ਇਹ ਪੂਰਾ ਅਸੀਂ ਮਲਚ ਕਰਕੇ, ਇਹ ਡਰਿਪ, ਸਾਰਾ ਡਰਿਪ ਸਿਸਟਮ ਤੇ ਲੱਗਿਆ ਹੋਇਆ। ਹਾਂ, ਡਰਿਪ ਜ਼ਰੂਰੀ ਹੈ, ਹਨਾ।
ਠੀਕ ਹੈ।
ਹਰ ਸਬਜ਼ੀ ਨੂੰ, ਕਿਉਂ ਜ਼ਿਆਦਾ ਪਾਣੀ, ਸਬਜ਼ੀ ਜ਼ਿਆਦਾ ਪਾਣੀ ਨਹੀਂ ਭਾਲਦੀ, ਸਬਜ਼ੀਆਂ ਸਿੱਲ ਭਾਲਦੀਆਂ ਹੁੰਦੀਆਂ, ਹਨਾ। ਤੇ ਇਹਨੂੰ ਲੋੜੀਂਦਾ ਪਾਣੀ ਓਨਾ ਕੁ ਦਿੱਤਾ ਜਾਏ ਤਾਂ ਬਹੁਤ ਵਧੀਆ ਹੁੰਦੇ ਨੇ। ਆਪਣਾ 4 ਕਨਾਲ ਦੇ ਵਿੱਚ ਸਾਰਾ ਇਹ 1.5 ਕੁ ਲੱਖ ਰੁਪਏ ਲੱਗਿਆ।
ਚੀਜ਼ ਉਹੀ ਬਣ ਜਾਂਦੀ ਬਾਈ?
ਚੀਜ਼ ਉਹੀ। ਹੁਣ ਤੁਸੀਂ ਦੇਖ ਰਹੇ ਖੁੱਲ੍ਹਾ ਹੈ। ਹੁਣ ਅਸੀਂ ਜੇ ਆਹ ਹੁਣ ਸਰਦੀ ਵਧੀ ਜਾਂਦੀ ਹੈ ਤੇ ਬਸ ਇਹ 2 ਦਿਨਾਂ ਨੂੰ ਇਹਦੇ ਉੱਤੇ ਅਸੀਂ ਉਹ ਵੀ ਪੇਪਰ ਪਾ, ਉਹੀ ਪੋਲੀ ਹਾਊਸ ਵਾਲਾ ਜਿਹੜਾ ਪਲਾਸਟਿਕ ਹੁੰਦਾ ਨਾ, ਸ਼ੀਟ ਪਾ ਦੇਣੀ ਹੈ ਇਹਦੇ ਉੱਤੇ। ਤੇ ਸ਼ੀਟ ਦੇ ਵਿੱਚ ਉਵੇਂ ਇਹ ਹੋਈ ਜਾਣਾ ਇਹਨੇ, ਕੋਈ ਦਿੱਕਤ ਨਹੀਂ ਆਉਣੀ ਗੀ। ਹਾਂ, ਜਦੋਂ ਜ਼ਿਆਦਾ ਗਰਮੀ ਹੋਣ ਦੀ, ਹਾਂ, ਹੁਣ ਇੱਕ ਹੋਰ ਹੈ ਇਹਦੇ ਵਿੱਚ ਵੀ ਜਿਵੇਂ ਪੋਲੀ ਹਾਊਸ ਆਪਾਂ ਬਣਾ ਲਿਆ, ਹਨਾ, ਉਹਨੇ ਪੋਲੀ ਹਾਊਸ ਹੀ ਰਹਿਣਾ।
ਇਹ ਸਾਡਾ ਇਹ ਨੈਟ ਹਾਊਸ ਵੀ ਹੈ, ਇਹ ਪੋਲੀ ਹਾਊਸ ਵੀ ਹੈ। ਹੁਣ ਸਰਦੀ ਹੋ ਗਈ, ਅਸੀਂ ਇਹਦੇ ਉੱਤੇ ਪੋਲੀ ਸ਼ੀਟ ਪਾ ਲੈਣੀ ਹੈ। ਜਦੋਂ ਗਰਮੀ ਆ ਗਈ, ਅਸੀਂ ਉਹ ਪੋਲੀ ਸ਼ੀਟ ਲਾਹ ਦੇਣੀ ਹੈ, ਇਹਦੇ ਉੱਤੇ ਨੈਟ ਪਾ ਲੈਣਾ। ਇਹਨੂੰ ਅਸੀਂ ਦੋਨੇ ਗਰਮੀ ਸਰਦੀ ਦੋਨਾਂ 'ਚ ਇਹ ਤੋਂ ਕੰਮ ਲੈਣਾ ਹੈ। ਇਹ ਆਪਦੀ ਹੁਣ ਇਹ ਚੱਲੀ ਜਾਂਦਾ। ਬਾਕੀ ਐਤਕੀਂ ਦੇਖਦੇ ਆਂ ਵੀ ਇਹ ਮੈਨੂੰ ਅਜੇ ਤੱਕ ਤਾਂ ਪੂਰਾ ਕਾਮਯਾਬ ਲੱਗ ਰਿਹਾ। ਦੇਖੋ ਬਾਕੀ ਪੂਰਾ ਇਹ ਐਤਕੀਂ ਸਾਲ ਦੇ ਵਿੱਚ ਰਿਜ਼ਲਟ ਆ ਜਾਏਗਾ ਵੀ ਕਿੰਨਾ ਕੁ ਕੰਮ। ਪੋਲੀ ਹਾਊਸ ਦਾ ਖੀਰਾ ਵਿਕਦਾ ਉੱਥੇ, ਸੀਡਲੈਸ ਖੀਰਾ ਜੋ ਹੈਗਾ, ਅੱਜ ਦਾ ਰੇਟ ਮਤਲਬ ਮੰਡੀ ਦਾ ਰੇਟ ਮਤਲਬ 20-25 ਰੁਪਏ ਕਿਲੋ ਵਿਕ ਰਿਹਾ ਸਾਡਾ। ਤੇ ਇਹ ਹੁਣ ਥੋੜ੍ਹਾ ਘੱਟ ਹੈ, ਹੋਰ ਜਦੋਂ ਹੋਰ ਇਹ ਵੱਧ ਵੀ ਜਾਂਦਾ, 30-40 ਰੁਪਏ ਕਿਲੋ ਤੱਕ ਵੀ ਹੋ ਜਾਂਦਾ। ਮੰਡੀ ਦਾ ਰੇਟ ਉਹ ਤਾਂ ਤਾਂ ਹੁੰਦਾ ਰਹਿੰਦਾ ਹਨਾ। ਇਹ ਮੰਡੀ ਦੇ ਰੇਟ ਦੇ ਹਿਸਾਬ ਨਾਲ ਹੀ। ਇਹ ਹਾਈਟ ਇਹ ਹੁੰਦਾ ਵੀ ਇਹ ਹਾਈਟ ਤਕਰੀਬਨ ਅਸੀਂ ਵਿੱਚ ਚੱਲ ਫਿਰ ਸਕੀਏ ਪੂਰਾ ਵਧੀਆ ਤਰੀਕੇ ਨਾਲ ਹਨਾ। ਜੇ ਸਪਰੇਅ ਵਗੈਰਾ ਕਰਨਾ ਹੈ ਤਾਂ ਇਹਦੇ ਵਿੱਚ ਅਸੀਂ ਪੂਰਾ ਬੰਦਾ ਇਹਦੇ ਵਿੱਚ ਕੰਮ ਕਰਨ ਵਾਸਤੇ ਨਾ ਉਹਨੂੰ ਹਾਈਟ ਇਹਦੀ ਘੱਟ ਤੋਂ ਘੱਟ 6, 6.5, 6 ਫੁੱਟ ਹਾਈਟ ਚਾਹੀਦੀ ਹੈ ਨਾ ਸਾਡੇ ਹਿਸਾਬ ਨਾਲ। ਅਸੀਂ ਹੁਣ ਇਹਨੂੰ ਜੇ ਜ਼ਿਆਦਾ ਵੱਡਾ ਕਰਾਂਗੇ ਨਾ ਨਾਲੀ, ਤੇ ਫੇਰ ਇਹਨੂੰ ਹਵਾ ਹਨੇਰੀ ਦਾ ਉਹਦਾ ਸਾਨੂੰ ਉਹ ਖਤਰਾ ਬਣਿਆ ਰਹੂਗਾ ਹਨਾ, ਕਿਉਂਕਿ ਇਹ ਸਾਡਾ ਇੱਕ ਜੁਗਾੜ ਹੈ। ਹਾਂਜੀ। ਹਨਾ, ਇਹ ਪ੍ਰੋਪਰ ਨਹੀਂਗਾ। ਹਾਂ, ਦੂਜਾ ਇਹ ਹੈ, ਇਹਨੂੰ ਅਸੀਂ ਆਪਦੇ ਢਾਂਚੇ ਨੂੰ ਚੱਕ ਕੇ ਅਗਲੇ ਸਾਲ ਭਾਵੇਂ ਉਹ ਦੂਜੇ ਖੇਤ ਚ ਲਾ ਲਓ, ਹਨਾ। ਇਹ ਜਿਹੜੇ ਕਰੌਪ ਹੁੰਦੀਆਂ ਨਾ, ਸਬਜ਼ੀਆਂ ਹੁੰਦੀਆਂ, ਇਹਨੂੰ ਤੁਸੀਂ ਬਦਲ ਬਦਲ ਕੇ ਲਾਉਂਦੇ ਰਹੋਗੇ ਨਾ, ਤਾਂ ਤੁਹਾਨੂੰ ਨਦੀਨਾਂ ਦੀ ਸਮੱਸਿਆ ਵੀ ਘੱਟ ਆਊਗੀ ਤੇ ਤੁਹਾਡੀ ਕਰੌਪ ਵੀ ਬਹੁਤ ਵਧੀਆ ਹੋਊਗੀ। ਇਹ ਟੂਟੀ ਵਾਲੀਆਂ ਹੁੰਦੀਆਂ, ਉਹ ਪਾਈਪਾਂ ਯੂਜ਼ ਕੀਤੀਆਂ, ਬਾਕੀ ਵਾਇਰ ਤਾਰ ਹੈ ਤੇ ਬਾਕੀ ਆ ਧਾਗਾ ਹੈ ਤੇ ਥੱਲੇ ਸ਼ੀਟ ਹੈ। ਹੋਰ ਤਾਂ ਇਹਦਾ ਕੋਈ ਲੰਬਾ ਚੌੜਾ ਹੈ ਹੀ ਨਹੀਂ, ਇੱਕ ਉੱਪਰ ਸ਼ੀਟ ਪੈ ਜਾਣੀ ਜਾਂ ਨੈੱਟ ਪਾਵਾਂਗੇ, ਨੈੱਟ ਪੈ ਜਾਣਾ। ਸੌਖੀ ਹੈ ਸਾਰਾ ਕੁਛ। ਉਹ ਫਿਰ ਜਦੋਂ ਥੱਲੇ ਵੇਲ ਉਹ ਪਈ ਪਈ ਰਹਿੰਦੀ ਹੈ ਨਾ, ਤਾਂ ਉਹਦੇ ਵਿੱਚ ਜਿਹੜੇ ਸਾਈਜ਼ ਆ ਖੀਰਿਆਂ ਦੇ, ਉਹ ਟੇਢੇ ਮੀਂਢੇ ਹੋ ਜਾਂਦੇ ਆ। ਇਹਦੇ ਵਿੱਚ ਪ੍ਰੋਪਰ ਸਾਈਜ਼ ਸਾਰਾ ਇੱਕੋ ਜਿਹਾ। ਹਾਂ, ਇਹਦੇ ਵਿੱਚ ਅਸੀਂ ਸੋਚਿਆ ਹੈ, ਹੁਣ ਜਦੋਂ ਅਗਾਂਹ ਗਰਮੀ ਵਾਲੀਆਂ ਫਸਲਾਂ ਆਉਣਗੀਆਂ, ਕੱਦੂ ਆਊਗਾ, ਤੋਰੀ ਆਊਗਾ, ਇਹਨਾਂ ਦੇ ਉੱਪਰ ਹੀ ਅਸੀਂ ਉਹ ਚੜ੍ਹਾ ਦੇਣਾ। ਮੇਰੇ ਮਨ ਦੀਆਂ ਇਹ ਰੱਖਿਆ ਹੋਇਆ ਅਗਾਂਹ ਨੂੰ ਵੀ ਇਹਦੇ ਉੱਪਰ ਹੀ ਜਾਲ ਬਣ ਜਾਣਾ, ਸਾਈਡ ਦੇ ਵਿੱਚ ਇਸੇ ਖੀਰੇ ਦੇ ਵਿੱਚ ਹੀ ਅਸੀਂ ਉਹ ਲਾ ਦਾਂਗੇ ਤੇ ਉਹ ਅਗਲੀ ਫਸਲ ਜਿਹੜੀ ਸਾਡੀ ਫਰਵਰੀ ਦੇ ਵਿੱਚ ਕੱਦੂ ਤੋਰੀ, ਉਹ ਵੀ ਇਹਦੇ ਵਿੱਚ ਕਰਕੇ ਤੁਹਾਨੂੰ ਉਹ ਵੀ ਨਵਾਂ ਤਜਰਬਾ ਦਿਖਾਵਾਂਗੇ। ਅੱਛਾ। ਜੁਗਾੜੀ ਵੀ ਹੈ ਤੇ ਲੋਕਾਂ ਨੂੰ ਅਸੀਂ ਸਸਤਾ ਕਿਵੇਂ ਕਰ ਸਕਦੇ ਹਾਂ, ਉਹ ਵੀ ਦਿਖਾ ਰਹੇ। ਉਹ ਹੋਰ ਇਹ ਮੇਰੀ ਮਨ ਦੀ ਇਹੀ ਇੱਛਾ ਹੁੰਦੀ ਹੈ ਵੀ ਜਿਹੜੇ ਛੋਟੇ ਫਾਰਮਰ ਆ ਨਾ, ਉਹ ਕਿਵੇਂ ਕਾਮਯਾਬ ਹੋਣ, ਹੈਂ, ਵੀ ਜਿਹੜਾ ਖਰਚਾ ਨਹੀਂ ਬਾਹਲਾ ਕਰ ਸਕਦੇ, ਹਨਾ। ਇਹ ਉਹਨਾਂ ਵਾਸਤੇ ਅਸੀਂ ਖਾਸ ਕਰਕੇ ਮੈਂ ਉਹਨਾਂ ਵਾਸਤੇ ਇਹ ਲੱਭਿਆ ਹੋਇਆ ਹੈ ਨਾ, ਵੀ ਉਹ ਤਰੀਕੇ ਲੱਭ ਰਹੇ ਵੀ ਉਹ ਕਿਵੇਂ ਆਪਦਾ ਛੋਟੇ ਫਾਰਮਰ ਆ ਕਿਵੇਂ ਕਾਮਯਾਬ ਹੋਣ। ਉਹਨਾਂ ਦਾ ਸਾਰਾ ਇਹ ਇਸ ਤਰ੍ਹਾਂ ਦਾ ਮੰਨ ਲਓ ਕਿ ਕਿੱਲਾ ਹੈ, ਹਨਾ, ਕਿੱਲੇ ਦੇ ਵਿੱਚ 3-4 ਲੱਖ ਰੁਪਈਆ ਲਾ ਕੇ ਕੰਮ ਕਰਦਾ ਹੈ, ਤਾਂ ਉਹ ਸਾਰਾ ਪਰਿਵਾਰ ਉਹਨਾਂ ਦਾ ਉੱਥੇ ਕੰਮ ਕਰੇ, ਹਨਾ। ਵੀ ਘਰੇ ਜਿਹੜੀਆਂ ਆਪਣੀਆਂ ਬੁੜੀਆਂ ਹੁਣ ਵਿਹਲੀਆਂ ਹੁੰਦੀਆਂ ਨਾ, ਉਹ ਵੀ ਆ ਕੇ ਇੱਥੇ ਤੁੜਾਈ ਕਰਨ ਖੀਰੇ ਦੀ, ਹਨਾ, ਜਾਂ ਹੋਰ ਕੋਈ ਚੀਜ਼ ਕਰੌਪ ਲੱਗੀ ਹੈ, ਆਪਦੇ ਰੋਡ ਦੇ ਉੱਤੇ ਆਪਦੀ ਸ਼ਾਪ ਲਾ ਕੇ ਉਹ ਵੇਚਣ ਇਹਨੂੰ, ਹਨਾ, ਵੱਧ ਮੁਨਾਫਾ ਕਮਾਉਣ। ਇਹ ਇੱਕ ਕੋਈ ਮਾਲ, ਇਹ ਬਹੁਤ ਹੀ ਅੱਛਾ ਉਹਨਾਂ ਵਾਸਤੇ ਇੱਕ ਹੈ, ਉਹਨਾਂ ਨੂੰ ਇਹ ਕਰਨਾ ਚਾਹੀਦਾ ਮੇਰੇ ਹਿਸਾਬ ਨਾਲ। ਕਾਮਯਾਬੀ ਆਪਣੀ ਉਸ ਦੇ ਵਿੱਚ ਹੈ ਵੀ ਆਪਾਂ ਉਹਦੇ ਵਿੱਚ ਕਾਮਯਾਬ ਹੋ ਕੇ ਆਪਾਂ ਫਸਲ ਨੂੰ ਕਰਕੇ ਉਹ ਤੋਂ ਮੁਨਾਫਾ ਲਈਏ। ਹਨਾ।